ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਅਸੀਂ ਖਟਕੜ ਕਲਾਂ ਦੇ ਵਿੱਚ ਪਹੁੰਚ ਚੁੱਕੇ ਹਾਂ। APN ਦੇ ਵਿੱਚ ਤੁਹਾਡਾ ਸਵਾਗਤ ਹੈ, ਜਿੱਥੇ ਮੇਨ ਗੇਟ ਦੀ ਐਂਟਰੀ ਤੁਸੀਂ ਦੇਖ ਸਕਦੇ ਹੋ, ਜਿੱਥੇ ਜਿੱਤੇ ਹੋਏ ਇੱਥੇ ਹਲਕਾ ਵਿਧਾਇਕ, ਸਾਰੇ MLA ਔਰ ਮੇਨ ਜਿਹੜੇ ਹੈਗੇ CM ਜਿਹੜੇ ਭਗਵੰਤ ਮਾਨ ਜੀ ਪੰਜਾਬ ਦੇ, ਉਹ ਬਿਲਕੁਲ ਪਹੁੰਚਣ ਦੀ ਤੇ ਜਿਹੜੀ ਤਿਆਰੀ ਦੇ ਵਿੱਚ ਹੈਗੇ। ਤੁਸੀਂ ਦੇਖ ਸਕਦੇ ਹੋ ਬੈਰੀਕੇਡ ਔਰ ਜਿਹੜਾ ਪੁਲਿਸ ਪ੍ਰਸ਼ਾਸਨ ਪੰਜਾਬ ਦਾ ਪੂਰਾ ਅੱਜ ਖਟਕੜ ਕਲਾਂ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਵਿੱਚ ਲੱਗਿਆ ਹੋਇਆ। ਤੁਸੀਂ ਇਹ ਤਸਵੀਰਾਂ ਸਾਡੇ ਚੈਨਲ ਦੇ ਰਾਹੀਂ ਦੇਖ ਸਕਦੇ ਹੋ। ਬਿਲਕੁਲ ਦੇਖ ਸਕਦੇ ਹੋ ਕਿਵੇਂ ਗੱਡੀਆਂ ਦੀਆਂ ਲਾਈਨਾਂ ਤਾਦਾਦ ਦੇ ਨਾਲ ਵੱਡੀਆਂ ਵੱਡੀਆਂ ਜਿਹੜੀਆਂ, ਪ੍ਰਸ਼ਾਸਨ ਵੀ ਖੜਾ। ਕੀ ਅਪਡੇਟ ਹੈ, ਤੁਸੀਂ ਸਾਡੇ ਨਾਲ ਜੁੜੇ ਰਹੋ। ਅੰਦਰ ਤੱਕ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕੀ ਮਾਹੌਲ ਹੈ ਔਰ ਕਿੰਨੀ ਪਬਲਿਕ ਹੈ ਉੱਥੇ ਇਸ ਏਰੀਏ ਦੇ ਵਿੱਚ। ਅੱਜ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ, ਸਰਦਾਰ ਭਗਤ ਸਿੰਘ ਜੀ, ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦ ਕਰਨ ਦੇ ਵਿੱਚ ਯੋਗਦਾਨ ਹੀ ਨਹੀਂ, ਉਹਨਾਂ ਦਾ ਬਹੁਤ ਵੱਡਾ ਮੇਨ ਰੋਲ ਭਗਤ ਸਿੰਘ ਜੀ ਦਾ ਸੀਗਾ। ਅੱਜ ਅਸੀਂ ਉੱਥੇ ਖੜੇ ਹਾਂ। MLA ਸਾਹਿਬ, ਮੈਡਮ ਜੁੜ ਚੁੱਕੇ ਆ ਕਿ ਉਹਨਾਂ ਦਾ ਕੀ ਕਹਿਣਾ ਔਰ ਆਪਣੀ ਪਾਰਟੀ ਨੂੰ ਕੀ ਮੁਬਾਰਕਬਾਦ ਦੇਣਾ ਚਾਹੁੰਦੇ ਆ, ਆਪਾਂ ਗੱਲਬਾਤ ਕਰਾਂਗੇ। ਮੈਡਮ।
ਮੈਡਮ, ਅੱਜ ਤੁਸੀਂ ਖਟਕੜ ਕਲਾਂ ਦੀ ਧਰਤੀ ਤੇ ਪਹੁੰਚੇ ਹੋ।
ਸਭ ਤੋਂ ਪਹਿਲਾਂ ਤਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਨਮਸਕਾਰ, ਕੋਟ-ਕੋਟ ਪ੍ਰਣਾਮ ਉਹਨਾਂ ਨੂੰ, ਉਹਨਾਂ ਨੂੰ ਵੱਡੀ ਸ਼ਰਧਾਂਜਲੀ ਔਰ ਦੂਸਰਾ ਆਮ ਆਦਮੀ ਪਾਰਟੀ ਦੀ ਸੋਚ ਨੂੰ ਸਲਾਮ ਕਿ ਜਿਨ੍ਹਾਂ ਨੇ ਅੱਜ ਇਹ CM ਸਾਹਿਬ ਦੇ ਸਹੁੰ ਚੁੱਕ ਸਮਾਗਮ ਵਾਸਤੇ ਖਟਕੜ ਕਲਾਂ ਨੂੰ ਚੁਣਿਆ। ਇਹ ਇੱਕ ਇਤਿਹਾਸਕ ਕਦਮ ਹੈ ਔਰ ਇਸ ਕਦਮ ਵਾਸਤੇ ਵੀ ਆਮ ਆਦਮੀ ਪਾਰਟੀ ਵੱਲੋਂ ਸਾਰੇ ਦੇਸ਼ ਦੁਨੀਆ 'ਚ ਬੈਠੇ ਸਾਰੇ ਹੀ, ਜਿੱਥੇ ਜਿੱਥੇ ਬੈਠੇ ਨੇ ਪੰਜਾਬੀ, ਉਹਨਾਂ ਨੂੰ ਮੁਬਾਰਕਾਂ ਨੇ ਅੱਜ ਦੀਆਂ ਤੇ ਧੰਨਵਾਦ ਹੈ ਉਹਨਾਂ ਦਾ ਕਿ ਉਹਨਾਂ ਨੇ ਸਾਨੂੰ ਇਹ ਦਿਨ ਦੇਖਣ ਦਾ ਮੌਕਾ ਦਿੱਤਾ ਜੀ।
ਜੀ, ਮਿਹਰਬਾਨੀ।
Thank you ਜੀ।
ਜਿਹੜੇ ਅੱਜ ਸਰਦਾਰ ਜੀ ਸਾਡੇ ਨਾਲ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ। ਬਿਲਕੁਲ ਬਹੁਤ ਸੋਹਣੇ ਲੱਗ ਰਹੇ ਆ, ਖਟਕੜ ਕਲਾਂ ਦੇ ਵਿੱਚ ਪਹੁੰਚੇ, ਉਹਨਾਂ ਦਾ ਕੀ ਕਹਿਣਾ ਔਰ ਕਿੰਨੀ ਕੁ ਮੁਬਾਰਕਬਾਦ ਪੰਜਾਬ ਦੇ ਵਾਸੀਆਂ ਨੂੰ ਦੇਣਾ ਚਾਹੁੰਦੇ ਆ। ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਬੇਦੀ ਹੈ ਜੀ, ਹਲਕਾ ਅਮਲੋਹ ਤੋਂ ਜੀ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਵਾਸੀਆਂ ਨੂੰ?
ਅਸੀਂ ਪੰਜਾਬ ਵਾਸੀਆਂ ਦਾ ਹੱਥ ਜੋੜ ਕੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਠੀਕ ਹੈ ਜੀ, ਜਿਨ੍ਹਾਂ ਨੇ ਇੰਨਾ ਸਾਨੂੰ ਮਾਣ ਬਖਸ਼ਿਆ ਔਰ ਅਸੀਂ ਉਹਨਾਂ ਦੇ ਪੂਰੇ ਜਿੰਨਾ ਮਾਣ ਬਖਸ਼ਿਆ ਉਹਦੇ ਤੇ ਖਰੇ ਉਤਰਾਂਗੇ ਔਰ ਉਹਨਾਂ ਦੀ ਪੂਰੀ ਸੇਵਾ ਕਰਾਂਗੇ ਅਸੀਂ।
ਮਿਹਰਬਾਨੀ ਜੀ। ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ ਜੀ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਨੂੰ ਲੈ ਕੇ?
ਅੱਜ ਦਾ ਦਿਨ ਪੰਜਾਬ ਲਈ ਬਹੁਤ ਵਧੀਆ ਦਿਨ ਹੈ। ਨਵੀਂ ਸਰਕਾਰ ਬਣਨ ਜਾ ਰਹੀ ਹੈ, ਨਵੇਂ ਮੁੱਖ ਮੰਤਰੀ ਸਾਹਿਬ ਜਿਹੜਾ ਆਪਦਾ ਅਹੁਦੇ ਦੀ ਹਲਫ ਲੈਣ ਜਾ ਰਹੇ ਹੈ।
ਜੀ ਸਰ, ਜਿਵੇਂ ਕਿ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ, ਪੰਜਾਬ ਦੇ 92 ਸੀਟਾਂ ਲੈ ਕੇ ਜਿੱਤ ਪ੍ਰਾਪਤ ਕੀਤੀ ਹੈ, ਉਹਦੇ ਬਾਰੇ ਪੰਜਾਬ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਵਾਸੀਆਂ ਨੂੰ ਕਹਿੰਦੇ, ਪੰਜਾਬ ਵਾਸੀਆਂ ਦੀਆਂ ਉਮੀਦਾਂ ਆਮ ਆਦਮੀ ਪਾਰਟੀ ਤੇ ਜਿਹੜੀਆਂ ਪੰਜਾਬ ਵਾਸੀਆਂ ਨੇ ਉਮੀਦ ਲਾ ਕੇ ਉਹਨਾਂ ਨੂੰ ਜਿੱਤ ਦਵਾਈ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਵੀ ਉਹਨਾਂ ਦੀ ਉਮੀਦਾਂ ਤੇ ਪੂਰਾ ਉਤਰੇ ਅਤੇ ਪਰਮਾਤਮਾ ਆਮ ਆਦਮੀ ਪਾਰਟੀ ਨੂੰ ਸ਼ਕਤੀ ਬਖਸ਼ੇ ਕਿ ਉਹਨਾਂ ਦੀ ਹਰੇਕ ਉਮੀਦ ਤੇ ਪੂਰੀ ਉਤਰੇ।
ਜੀ, ਜਿਵੇਂ ਕਿ ਬਹੁਤ ਟਾਈਮ ਜਿਹੜਾ ਕਾਂਗਰਸ ਨੇ ਵੀ ਰਾਜ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਨੇ ਵੀ ਰਾਜ ਕੀਤਾ, ਕਿ ਅੱਜ ਬਹੁਤ ਹੀ ਝਟਕਾ ਲੱਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਪਾਰਟੀਆਂ ਨੂੰ?
ਝਟਕਾ ਲੱਗਣਾ ਹੀ ਸੀ ਜੀ, ਰੱਬ ਦਾ ਤੇ ਹੰਕਾਰ ਦਾ ਜਿਹੜਾ ਵੈਰ ਹੈ। ਅਕਾਲੀ ਦਲ ਨੇ ਜੋ ਹੰਕਾਰ ਦੀ ਰਾਜਨੀਤੀ ਸ਼ੁਰੂ ਕੀਤੀ, ਕਾਂਗਰਸ ਨੇ ਉਹਨੂੰ ਅਪਣਾਇਆ, ਉਹਦੇ ਉਲਟ ਲੋਕਾਂ ਨੇ ਫਤਵਾ ਦਿੱਤਾ।
ਜੀ, ਮਿਹਰਬਾਨੀ ਸਰ।
ਅੱਜ ਦੇ ਦਿਨ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਔਰ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਵਾਲੇ ਪੰਜਾਬ ਦੇ ਵਿੱਚ, ਪੰਜਾਬ ਦੇ ਜਿੰਨੇ ਵੀ ਸਾਡੇ ਵੋਟਰ ਸਾਹਿਬਾਨ ਸੀ, ਪੰਜਾਬ ਨੂੰ ਪਿਆਰ ਕਰਨ ਵਾਲੇ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਲੋਕ ਔਰ ਪੂਰੇ ਇੰਡੀਆ ਦੇ ਵਿੱਚ ਜਿਹੜੇ ਲੋਕ ਸੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਇੰਨਾ ਵੱਡਾ ਮੈਂਡੇਟ ਜਿਹੜਾ ਦਿੱਤਾ ਔਰ ਆਮ ਆਦਮੀ ਪਾਰਟੀ ਨੂੰ ਜਿਹੜਾ ਇਹ ਮੌਕਾ ਦਿੱਤਾ ਔਰ ਇਹ ਮੌਕਾ ਆਮ ਆਦਮੀ ਪਾਰਟੀ ਕੰਮ ਕਰਕੇ, ਡਿਵੈਲਪਮੈਂਟ ਕਰਕੇ ਕਰਜ਼ ਉਤਾਰੇਗੀ।
ਸਰ, ਜਿਵੇਂ ਤੁਸੀਂ ਸਾਰੇ ਜਾਣਦੇ, ਹਲਕਾ ਫਿਰੋਜ਼ਪੁਰ ਦੇ ਵਿੱਚ ਨਸ਼ੇ ਦੀ ਬਹੁਤ ਵੱਡੀ ਪ੍ਰੋਬਲਮ ਹੈ। ਤੁਸੀਂ ਉਹਦੇ ਲਈ ਪਲਾਨਿੰਗ ਜਿਹੜੀ ਆ ਤੁਹਾਡੀ ਤਿਆਰ ਹੈ ਜੀ ਪਲਾਨਿੰਗ?
ਬਿਲਕੁਲ, ਰੋਡ ਮੈਪ ਤਿਆਰ ਹੈ ਸਾਡਾ। ਅਸੀਂ ਐਕਸ਼ਨ ਮੋਡ 'ਚ ਆਲਰੇਡੀ ਆ ਚੁੱਕੇ ਹਾਂ ਔਰ ਨਸ਼ੇ ਨੂੰ ਮੁਕਤ ਕਰਾਂਗੇ, ਕਿਉਂਕਿ ਨਸ਼ਾ ਸਾਡਾ ਜ਼ੀਰੋ ਟੋਲਰੈਂਸ ਹੈ। ਮੇਰੇ ਹਲਕੇ ਦੇ 241 ਜਿਹੜੇ ਬੂਥ ਨੇ, ਪਿੰਡ ਨੇ, ਉਹਨਾਂ ਦੇ ਵਿੱਚ ਪੰਚਾਇਤਾਂ ਨੇ ਮਤੇ ਪਾਉਣੇ ਸ਼ੁਰੂ ਕਰ ਦਿੱਤੇ ਨੇ। ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਤੋਂ ਆਵਾਜ਼ਾਂ ਦਵਾਈ ਦੇ ਰਹੇ ਨੇ ਵੀ ਜਿਹੜਾ ਵੀ ਇਹ ਕਾਲੇ ਧੰਦਿਆਂ ਦੇ ਵਿੱਚ, ਇਹ ਕਾਲੇ ਕਾਰੋਬਾਰ ਦੇ ਵਿੱਚ ਲੱਗੇ ਨੇ, ਇਹ ਬੰਦ ਕਰ ਦਿਓ, ਨਹੀਂ ਤਾਂ ਸਟਰੋਂਗ ਐਕਸ਼ਨ ਲਵਾਂਗੇ। ਔਰ ਕਿਸੇ ਵੀ ਨਸ਼ੇ ਜਿਹੜਾ ਹੈਗਾ ਤਸਕਰ ਹੋਵੇ ਜਾਂ ਨਸ਼ੇ ਦੇ ਬਿਜ਼ਨਸ ਦੇ ਵਿੱਚ ਇਨਵੋਲਵਮੈਂਟ ਹੈ, ਉਹਦੇ ਪ੍ਰਤੀ ਕੋਈ ਢਿਲਾਈ ਨਹੀਂ ਹੋਏਗੀ, ਸਖਤ ਐਕਸ਼ਨ ਲਵਾਂਗੇ।
Thank you sir, thank you.
Welcome.
ਹਾਂਜੀ ਸਰ, ਅੱਜ ਪੰਜਾਬ ਤੁਸੀਂ ਖਟਕੜ ਕਲਾਂ ਦੀ ਧਰਤੀ ਤੇ ਪਹੁੰਚੇ ਹੋ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਨੇ ਅੱਜ ਸਹੁੰ ਚੱਕਣੀ ਹੈਗੀ ਇੱਥੇ, ਤਾਂ ਅਸੀਂ ਉਹਨਾਂ ਦੇ ਹਲਕੇ 'ਚੋਂ, ਧੂਰੀ ਹਲਕੇ ਦੇ ਵਿੱਚ ਪਹੁੰਚੇ ਆਂਗੇ। ਸਾਰੀ ਅਸੀਂ ਮਾਨ ਸਾਹਿਬ ਦੀ ਟੀਮ ਹੈਗੇ, ਸਾਡੇ ਐਮਐਲਏ, ਸਾਨੂੰ ਬਹੁਤ ਗਰਵ ਆ ਸਾਡੇ ਹਲਕੇ ਦੇ ਐਮਐਲਏ ਸਾਡੇ ਸੀਐਮ ਸਾਹਿਬ ਨੇ। ਅਸੀਂ ਇਸ ਸਮਾਗਮ 'ਚ ਸਾਰੀ ਟੀਮ ਮਾਨ ਸਾਹਿਬ ਦੀ ਪਹੁੰਚੇ ਹੈਗੇ ਆਪਣੀ ਆਪਣੀ ਗੱਡੀਆਂ ਲੈ ਕੇ।
ਸਰ, ਇੱਕ ਥੋੜੀ ਛੋਟੀ ਜਿਹੀ ਇੱਥੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਜਿਵੇਂ ਕਿ ਆਪਣਾ ਪੰਜਾਬ ਦਾ ਜਿਹੜਾ ਮੋਰਚਾ, ਕਿਸਾਨੀ ਮੋਰਚਾ ਬਹੁਤ ਲੰਮਾ ਅਰਸਾ ਚੱਲਿਆ, 2 ਸਾਲ ਦੇ ਨੀਅਰ ਚੱਲਿਆ, ਲੇਕਿਨ ਅਗਰ ਜਿੱਤ ਪ੍ਰਾਪਤ ਹੋਈ ਆ ਆਰਡੀਐਸ ਬਿੱਲਾਂ ਲੈ ਕੇ, ਸਿਰਫ ਔਰ ਸਿਰਫ ਪੰਜਾਬੀਆਂ ਕਰਕੇ ਹੋਈ ਹੈ। ਅੱਜ ਉਸ ਸ਼ਹੀਦ ਦੀ ਧਰਤੀ ਉੱਤੇ, ਭਗਤ ਸਿੰਘ ਦੀ ਧਰਤੀ ਦੇ ਉੱਤੇ ਤੁਸੀਂ ਅੱਜ ਪਹੁੰਚੋ, ਇਹਨਾਂ ਪੰਜਾਬੀਆਂ ਨੂੰ ਔਰ ਜਿਨ੍ਹਾਂ ਨੇ ਆਰਡੀਐਸ ਬਿੱਲ ਮਾਫ ਕਰਵਾਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਦੋ ਲਾਈਨਾਂ।
ਦੇਖੋ, ਸਾਡੀ ਆਮ ਆਦਮੀ ਪਾਰਟੀ ਤੇ ਅਸੀਂ ਪਰਸਨਲੀ, ਸਾਡਾ ਵੀ ਉੱਥੇ ਲੰਗਰ ਚੱਲਦਾ ਰਿਹਾ ਹੈਗਾ ਪੂਰਾ ਇੱਕ, ਜਿੰਨਾ ਚਿਰ ਪਹਿਲੇ ਦਿਨ ਤੋਂ ਲੈ ਕੇ ਜਿੰਨਾ ਚਿਰ ਉੱਥੇ ਧਰਨਾ ਚੱਲਿਆ, ਅਸੀਂ ਆਪ ਲੰਗਰ ਆਪਣੇ ਖਰਚੇ ਤੋਂ ਉੱਥੇ ਲਾ ਕੇ ਰੱਖਿਆ ਟਿੱਕਰੀ ਬਾਰਡਰ ਦੇ ਉੱਤੇ। ਸਾਡੀ ਪਾਰਟੀ ਨੇ ਹਮੇਸ਼ਾ ਹੀ ਕਿਸਾਨਾਂ ਦਾ ਸਾਥ ਦਿੱਤਾ ਹੈ ਤੇ ਹੁਣ ਵੀ ਦੇਖੋ, ਮਾਨ ਸਾਹਿਬ ਕਹਿੰਦੇ ਸੀ ਜਦੋਂ ਜਿੱਤਾਂਗੇ ਇਹਨਾਂ ਸ਼ਹੀਦਾਂ ਦੀ ਜਿੱਤ ਹੋਏਗੀ। ਦੇਖੋ, 70 ਸਾਲ ਬਾਅਦ ਇੱਥੇ ਖਟਕੜ ਕਲਾਂ ਦੇ ਵਿੱਚ ਮੇਲੇ ਲਗਾ ਦਿੱਤੇ ਆ ਸਾਡੀ ਪਾਰਟੀ ਨੇ, ਮਾਨ ਸਾਹਿਬ ਨੇ ਇੱਥੇ ਮੇਲੇ ਲਗਾ ਦਿੱਤੇ ਹੈਗੇ।
ਪੰਜਾਬੀਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਬਹੁਤ ਉਮੀਦਾਂ ਨੇ ਆਮ ਆਦਮੀ ਪਾਰਟੀ ਤੋਂ, ਕੀ ਕਹਿਣਾ ਚਾਹੁੰਦੇ ਹੋ ਅਗਰ?
ਦੇਖੋ, ਸਰਕਾਰ ਦਾ ਕੰਮ ਬਹੁਤ ਛੋਟਾ ਹੁੰਦਾ ਹੈ। ਸਰਕਾਰ ਇੱਕ ਨੀਅਤ ਹੁੰਦੀ ਹੈ, ਇੱਕ ਇੰਟੈਂਸ਼ਨ ਹੁੰਦੀ ਹੈ। ਸਾਰਾ ਐਡਮਿਨਿਸਟ੍ਰੇਸ਼ਨ ਢਾਂਚਾ ਬਣਿਆ ਹੋਇਆ ਹੈ, ਉਹਦੇ ਵਿੱਚ ਜਿਹੜਾ ਲੀਡਰ ਹੁੰਦਾ ਉਹਦੀ ਇੱਕ ਚੰਗੀ ਇੰਟੈਂਸ਼ਨ ਬਣ ਅੰਦਰ ਚਲੀ ਜਾਵੇ ਸਿਸਟਮ ਦੇ ਵਿੱਚ। ਜਿਵੇਂ ਤੁਸੀਂ ਦੇਖਿਆ ਹੋਵੇਗਾ, ਪਿਛਲੇ 4 ਦਿਨਾਂ ਤੋਂ ਸਾਰੇ ਅਫਸਰ ਟਾਈਮ ਤੇ ਪਹੁੰਚਣ ਲੱਗੇ ਹਨ, ਤਹਿਸੀਲਾਂ ਦੇ ਵਿੱਚ ਕੰਮ ਹੋਣ ਲੱਗਿਆ ਹੈ। ਜਿਹੜੇ ਅਫਸਰ 10:30 ਵਜੇ, 11 ਵਜੇ ਜਾਂਦੇ ਸੀ, ਉਹ ਹੁਣ 8 ਵਜੇ ਘਰੋਂ ਗੱਡੀਆਂ ਲੈ ਕੇ।
ਕੀ ਲੱਗਦਾ ਤੁਹਾਨੂੰ ਵੀ ਆਮ ਆਦਮੀ ਪਾਰਟੀ ਆਪਣੇ ਵਾਅਦਿਆਂ ਤੇ ਖਰਾ ਉਤਰੂਗੀ?
ਬਿਲਕੁਲ ਜੀ, ਬਿਲਕੁਲ ਖਰਾ ਉਤਰੇਗੀ। ਸਾਡਾ ਦੇਖੋ, ਬੱਚਾ ਜਦੋਂ ਪੈਦਾ ਹੁੰਦਾ, ਉਹਨੂੰ ਸਿੱਖਿਆ ਦੀ ਜ਼ਰੂਰਤ ਹੈ। ਸਾਡੀ ਪਹਿਲੀ ਗਰੰਟੀ ਸਿੱਖਿਆ ਦੀ ਹੈ। ਜਦੋਂ ਬੱਚਾ ਵੱਡਾ ਹੋ ਜਾਂਦਾ ਹੈ, ਆਪਣੇ ਪੈਰਾਂ ਤੇ ਖੜਾ ਹੁੰਦਾ, ਉਹਨੂੰ ਰੋਜ਼ਗਾਰ ਦੀ ਜ਼ਰੂਰਤ ਹੁੰਦੀ ਹੈ।
ਵੀਆਈਪੀ ਕਲਚਰ ਖਤਮ?
ਵੀਆਈਪੀ ਕਲਚਰ ਤੁਸੀਂ ਦੇਖ ਲਓ ਖਤਮ ਹੈ ਜੀ। ਸਾਰਾ ਸਾਰਾ ਪੰਜਾਬ ਸੀਐਮ ਬਣ ਗਿਆ ਹੈ।
ਪਰ ਇੱਥੇ ਕੁਝ ਲੋਕਾਂ ਦੇ ਪਹੁੰਚੇ ਹੋਏ ਲੋਕ ਉਹ ਕਹਿ ਰਹੇ ਆ ਵੀ ਵੀਆਈਪੀ ਕਲਚਰ ਖਤਮ ਨਹੀਂ ਹੋ ਰਿਹਾ, ਸਾਨੂੰ ਗੇਟਾਂ ਤੋਂ ਜਿਹੜੀਆਂ ਉਹ ਐਂਟਰੀਆਂ ਨਹੀਂ ਕੀਤੀਆਂ ਜਾ ਰਹੀਆਂ, ਆਮ ਪਬਲਿਕ ਦਾ ਇਹ ਕਹਿਣਾ ਹੈ।
ਬਾਈ ਜੀ ਦੇਖੋ, ਇੱਥੇ 2 ਤੋਂ ਲੈ ਕੇ 2.5 ਲੱਖ ਜਿਹੜਾ ਵਰਕਰ ਹੈ, ਵਲੰਟੀਅਰ ਹੈ ਜਾਂ ਆਮ ਨਾਗਰਿਕ ਹੈ, ਪਹੁੰਚਿਆ ਹੋਇਆ ਆਪਣੇ ਸੀਐਮ ਸਾਹਿਬ ਨੂੰ ਦੇਖਣ ਵਾਸਤੇ। ਤੇ ਇੱਕ ਆਰਗੇਨਾਈਜ਼ ਵੀ ਕਰਨਾ ਹੈ ਏਡੇ ਇਕੱਠ ਨੂੰ, ਉਹਨੂੰ ਆਰਗੇਨਾਈਜ਼ ਕਰਨ ਵਾਸਤੇ ਪ੍ਰਸ਼ਾਸਨ, ਪੁਲਿਸ ਮਹਿਕਮਾ ਜਾਂ ਸੀਆਰਪੀਐਫ ਜਾਂ ਹੋਰ ਜਿਹੜੀਆਂ ਫੋਰਸਿਸ ਨੇ, ਉਹਨਾਂ ਨੇ ਆਪਣਾ ਆਰਗੇਨਾਈਜੇਸ਼ਨ ਸਿਸਟਮ ਬਣਾਇਆ ਹੋਇਆ ਹੈ ਤੇ ਉਹਨਾਂ ਨੇ ਕਿੱਦਾਂ ਮੈਨੇਜ ਕਰਨਾ ਇਹ ਉਹਨਾਂ ਦਾ ਡਿਸਕ੍ਰਿਸ਼ਨ ਹੈ।
ਪਰ ਉਹਨਾਂ ਨੂੰ ਵੀ ਤਾਂ ਪਤਾ ਸੀ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਜਗ੍ਹਾ ਜਗ੍ਹਾ ਤੋਂ ਲੋਕ ਪਹੁੰਚਣਗੇ, ਉਸ ਹਿਸਾਬ ਨਾਲ ਗੈਦਰਿੰਗ ਜਾਂ ਕੀ ਪ੍ਰੋਬਲਮ ਕੀ ਰਹਿ ਗਈ ਜੀ?
ਬਾਈ ਜੀ, ਹਜੇ ਤਾਂ ਅਸੀਂ ਵੀ ਤੁਹਾਡੇ ਨਾਲ ਪਹੁੰਚੇ ਹੀ ਆਂਗੇ। ਮੈਨੂੰ ਤਾਂ ਲੱਗ ਰਿਹਾ ਬੜਾ ਸਮੂਥ ਟ੍ਰੈਫਿਕ ਚੱਲ ਰਿਹਾ ਹੈ ਅਤੇ ਇਹਨਾਂ ਨੇ ਇੱਥੇ ਚਾਰ ਪੰਜ ਕੈਟਾਗਰੀਜ਼ ਬਣਾ ਰੱਖੀਆਂ ਨੇਗੀਆਂ।
ਤੁਹਾਨੂੰ ਕੀ ਲੱਗਦਾ ਵੀ ਪ੍ਰਬੰਧ ਜਿਹੜੇ ਪੁਖਤਾ ਨੇ?
ਮੈਨੂੰ ਤਾਂ ਇਦਾਂ ਹੀ ਲੱਗ ਰਿਹਾ ਜੀ ਪੁਖਤਾ ਪ੍ਰਬੰਧ ਨੇ। ਦੇਖੋ, ਸਾਰਾ ਇੱਥੇ ਸਿਸਟਮ ਸਾਰਾ ਇੱਕ ਲਾਲ ਝੰਡੇ ਲੱਗੇ ਨੇ, ਪੀਲੇ ਝੰਡੇ ਲੱਗੇ ਨੇ, ਨੀਲੇ ਝੰਡੇ ਲੱਗੇ ਨੇ, ਹਰੇ ਝੰਡੇ ਲੱਗੇ ਨੇ, ਸਿਸਟਮੈਟਿਕ ਔਰੇਂਜ ਝੰਡੇ ਲੱਗੇ ਨੇ ਤੇ ਸਿਸਟਮੈਟਿਕ ਸਾਨੂੰ ਉੱਦਾਂ ਹੀ ਪਾਸ ਦਿੱਤੇ ਗਏ ਨੇ। ਆਰਗੇਨਾਈਜ਼ ਸਿਸਟਮ ਦੇ ਨਾਲ ਐਦਾਂ ਹੀ ਅੰਦਰ ਕੁਰਸੀਆਂ ਦੇ ਪਾਸ ਵੀ ਇਦਾਂ ਹੀ ਦਿੱਤੇ ਹੋਏ ਨੇਗੇ।
Thank you ਜੀ।
ਠੀਕ ਹੈ।
ਤੋਂ ਨਾਰਥ ਤੋਂ ਜਿਹੜੇ ਉਹਨਾਂ ਦੇ ਬ੍ਰਦਰ ਪਹੁੰਚੇ ਨੇ, ਆਪਾਂ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਉਤਸ਼ਾਹ ਆ। ਅੱਜ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਦੀ ਜਿਹੜੀ ਧਰਤੀ ਹੈ, ਉਹ ਯੋਧੇ ਦੀ ਧਰਤੀ ਦੇ ਉੱਤੇ ਪਹੁੰਚੇ ਨੇ, ਕੀ ਉਹਨਾਂ ਦਾ ਵਿਚਾਰ ਹੈ, ਕੀ ਕਹਿਣਾ ਚਾਹੁੰਦੇ ਆ, ਬਿਲਕੁਲ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਤੁਹਾਡੇ ਸਾਹਮਣੇ ਆ ਪੰਡਾਲ ਪੂਰਾ ਜਾਮ ਲੱਗਿਆ ਹੋਇਆ, ਪਬਲਿਕ ਨੂੰ ਇੰਨਾ ਉਤਸ਼ਾਹ ਵਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਚਰਨਾਂ 'ਚ ਸਾਡੇ ਸੀਐਮ ਭਗਵੰਤ ਮਾਨ ਜੀ ਨੇ ਅੱਜ ਸਹੁੰ ਚੱਕਣੀ ਆ। ਇਸ ਕਾ ਇੰਨਾ ਪੂਰੇ ਪੰਜਾਬ ਤੱਕ ਹੀ, ਹਰਿਆਣਾ ਤੱਕ ਤੋਂ ਲੋਕ ਇੱਥੇ ਆਏ ਨੇ, ਦਿੱਲੀ ਤੱਕ ਤੋਂ ਲੋਕ ਆਏ ਨੇ। ਤੁਸੀਂ ਪਿੱਛੇ ਜਾ ਕੇ ਦੇਖੋ, ਦਿੱਲੀ, ਬੰਬੇ, ਕਿੱਥੋਂ ਕਿੱਥੋਂ ਤੱਕ ਗੱਡੀਆਂ ਆਈਆਂ ਨੇ ਭਗਵੰਤ ਮਾਨ ਜੀ ਦੇ ਸਹੁੰ ਚੁੱਕ ਸਮਾਰੋਹ ਦੇ ਵਿੱਚ।
ਸਰ, ਜਿਹੜੀ ਆਮ ਆਦਮੀ ਪਾਰਟੀ ਜਿਵੇਂ ਕਿ ਬਹੁਤ ਵੱਡੀ ਲੀਡ ਦੇ ਨਾਲ ਜਿੱਤੀ ਹੈ, ਪੰਜਾਬ ਦੇ ਵਿੱਚ ਪਾਰਟੀ ਕਾਇਮ ਕੀਤੀ ਉਹਨਾਂ ਨੇ, ਪੰਜਾਬ ਦੇ ਵਸਨੀਕ ਲੋਕਾਂ ਦੀਆਂ ਬਹੁਤ ਉਮੀਦਾਂ, ਕੀ ਗੱਲ ਕੀ ਕਹਿਣਾ ਚਾਹੁੰਦੇ, ਖਰੀ ਉਤਰ ਪਾਊਗੀ ਟੀਮ ਜਿਹੜੀ?
ਅਸੀਂ ਜਿੰਨੇ ਵੀ ਵਾਅਦੇ ਕੀਤੇ ਨੇ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ, 110% ਵਾਅਦੇ ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕਰਾਂਗੇ ਵੀ ਜ਼ਰੂਰ।
ਜੀ, ਜਿਵੇਂ ਐਂਟੀ ਪਾਰਟੀਆਂ ਆ, ਸ਼੍ਰੋਮਣੀ ਅਕਾਲੀ ਦਲ ਹੈ, ਕਾਂਗਰਸ ਹੈ, ਉਹ ਕਹਿ ਰਹੀ ਹੈ ਕਿ 2 ਮਹੀਨੇ ਦੇ ਵਿੱਚ ਹੀ ਇਹਨਾਂ ਦਾ ਰਿਜ਼ਲਟ ਜਿਹੜਾ ਨਤੀਜਾ ਆ ਜਾਊਗਾ ਕਿ ਪੰਜਾਬ ਦਾ ਪਾਣੀ ਲੈ ਜਾਣਗੇ ਜਾਂ ਜੇ ਆਪਣੇ।
ਤੁਹਾਡੇ ਸਾਹਮਣੇ ਹੈ ਕਿ ਦੇਖੋ, ਜਿਵੇਂ ਕਾਂਗਰਸ ਨੇ, ਅਕਾਲੀ ਦਲ ਨੇ, ਇਹਨਾਂ ਨੇ ਸਰ ਰਾਜ ਕੀਤਾ ਇੱਥੇ ਪੰਜਾਬ ਦੇ ਉੱਤੇ, ਜੋ ਉਹਨਾਂ ਨੇ ਡਿਵੈਲਪਮੈਂਟ ਕੀਤੀ ਉਹ ਤੁਹਾਡੇ ਸਾਹਮਣੇ ਆ। ਪਬਲਿਕ ਨੇ ਬਹੁਤ ਵਧੀਆ ਫਤਵਾ ਉਹਨਾਂ ਦੇ ਹੱਕ ਦੇ ਜੋ ਜਾਰੀ ਕੀਤਾ, ਸਾਰੀ ਦੁਨੀਆ ਜਾਣਦੀ ਹੈ।
ਔਰ ਸਰ, ਕਿਹੜੇ ਲੀਡਰਾਂ ਨੂੰ ਤੁਸੀਂ ਹਰਾ ਕੇ, ਜਿਹੜਾ ਨਾਰਥ ਦਾ, ਲੁਧਿਆਣੇ ਦਾ ਬਹੁਤ ਸਖਤ ਮੁਕਾਬਲਾ ਸੀ, ਔਰ ਤੁਸੀਂ ਜਿਹੜਾ ਉੱਥੇ ਜਿਹੜੇ ਧਨਾਢ ਬੰਦਿਆਂ ਨੂੰ ਜਿਹੜਾ ਹਰਾ ਕੇ ਤੁਸੀਂ ਕਾਮਯਾਬ ਹੋਏ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਹਨੇਰੀ ਚੱਲਦੀ ਹੈ, ਝੱਖੜ ਚੱਲਦਾ, ਉਹ 'ਚ ਚਾਹੇ ਵੱਡੇ ਵੱਡੇ ਦਰਖਤ, ਪਿੱਲਰ ਜੋ ਹੁੰਦਾ ਸਭ ਉਡਾ ਕੇ ਲੈ ਜਾਂਦਾ। ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਮੁਹਿੰਮ ਸੀਗੀ ਝਾੜੂ ਦੀ, ਉਹਦੇ 'ਚ ਵੱਡੀ ਤੋਂ ਵੱਡੀ ਹਨੇਰੀ ਹੈ ਤੇ ਸਾਰੇ ਵੱਡੇ ਵੱਡੇ ਥੰਮ ਉਖਾੜ ਕੇ ਲੈ ਗਈ ਆਪਦੇ ਨਾਲ।
ਮਿਹਰਬਾਨੀ ਸਰ।